ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਦ ਨਦਨ ਗੋਮੰਦਸ ਨੰਗਾ ਗੋਮੰਦਸ ਇਹਨੂੰ ਫੜ ਕੇ ਉਸ ਵਕਤ ਦੇ ਸ਼ੈਨ ਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਫੜ ਕੇ ਮਸ਼ਕਾ ਬਣ ਕੇ ਜਹਾਂ ਪਨਾਰੇ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ ਚਲੋ ਕੋ ਹਿੰਦੂ ਜੋਗੀ ਸਾਧੂ ਹੋਵੇ ਨੰਗਾ ਘੁਮੇ ਨਾਗੇ ਫਕੀਰ ਹੈਗੇ ਨੇ ਉਹਨਾਂ ਵਿੱਚ ਜੈਨਿਆਂ ਦਾ ਇੱਕ ਤਬਕਾ ਨਗਨ ਘੁੰਮਦਾ ਹੈ ਦਿਗੰਬਰੀ ਜੈਨ ਧਰਮ ਤੇਨੇ ਸਿਆਂ ਚ ਵੰਡਿਆ ਹੋਇਆ ਹੈ ਸ਼ੇਤੰਬਰੀ ਇਹ ਚਿੱਟੇ ਕੱਪੜੇ ਪਹਿਨਦੇ ਨੇ ਮੂੰਹ ਤੇ ਢਾਕੀ ਵੀ ਬੰਦੇ ਨੇ ਪਿਤੰਬਰੀ ਇਹ ਪੀਲੇ ਕੱਪੜੇ ਪਹਿਨਦੇ ਨੇ ਜਿਗੰਬਰੀ ਅਲੋchnange ਰਹੇ ਨਹੀਂ ਕੁਝ ਬੰਦ ਕੁਝ ਵੀ ਨਹੀਂ ਬੰਦ ਕਹਿੰਨ ਆਸਮਾਨ ਹੀ ਸਾਡਾ ਕਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ। دریاਵਾਂ ਦਾ ਵਗਦਾ ਹੋਇਆ ਜਲ ਤੇ ਬਲਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨਪਾਣੀ ਹੈ। ਸਾਨੂੰ ਕਿਸੇ ਦੀ ਮਤਾਜੀ ਨਹੀਂ ਕੰਨ ਦਿਗੰਬਰੀ ਪੇਸ਼ ਕੀਤਾ ਗਿਆ ਸਰਮਦਨ ਹੋਏ ਤੇ ਮੁਸਲਮ ਫਕੀਰ ਹੈ ਜਹਾਂ ਪਣਾ ਨੰਦਨ ਘੁੰਮਦਾ ਹੈ ਨੰਗਾ ਘੁੰਮਦਾ ਹੈ ਕਹਿੰਨ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬੇ ਨੰਗਾ ਹੈ ਇੱਕ ਬੜਾ ਕੀਮਤੀ ਦੋਸ਼ਾਲਾ ਔਰੰਗਜ਼ੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨ ਸਨ ਲਾਇਆ ਇੱਕ ਸਿਪਾਹੀ ਨੂੰ ਕਹਿ ਦੇ ਉੱਤੇ ਪਾ ਦਵਾ ਉਹ ਸੁਦਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ ਸਰਮਦ ਕਹਿੰਦਾ ਜਹਾ ਬਣਾ ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੰਦਾ ਹੈ ਮੇਰਾ ਦੰਡਕੇ ਪਰ ਜਿਤਨੇ ਐਲਕਾਰ ਬੈਠਨ ਤੇ ਤੁਸੀਂ ਤੁਹਾਡੇ ਅੱਗੋਂ ਅੱਗ ਦੀ ਅੰਗਠੀ ਵੀ ਬਖੀ ਹੋਈ ਹੈ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ دیਵਾਨੇ ਖਾਸ ਨੂੰ ਗਰਮ ਰੱਖਣਾ ਸੀ ਤੋਂ ਹਰ ਇੱਕ ਦੇ ਅੱਗੋਂ ਦੀ ਠੀਕ ਕੋਲੇ ਬਲ ਰਹੇ ਜਹਾਂ ਪਣਾ ਫਿਰ ਇੱਕ ਅੰਗਠੀ ਮੈਨੂੰ ਵੀ ਚਾਹੀਏ ਮੈਨੂੰ ਵੀ ਠੰਡ ਲੱਗਦੀ इशारा किया औरंगजेब ने अंगठी रख लिखी दुशाला उतार के इस फकीर ग पा दिता अहलकार आपे तो बार भी गुस्सा आया इतना कीमती दुशाला मैं तेन दिता तू अग दे च पा दिता इस फकीर ने बड़े कीमती बोल ने ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਲਗਮੈ ਸਰਮਦ ਕਿ ਕਹਿੰਦੇ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਰੀਤ ਬੇਇਮਾਰਾ ਲਿਬਾਸ ਉਰੀਆ ਨਹੀਂ ਦਾ ਉਰੀਆਨੀ ਨਗਨ ਦਾ ਲੋ ਕਹਿੰਦੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢਕਣਾ ਪੈਂਦਾ ਦਿਸ਼ਤਾਂ ਨੂੰ ਢਕਣਾ ਪੈਂਦਾ ਖੋਲਾਂ ਨੂੰ ਢੱਕਣ ਦੀ ਲੋੜ ਨਹੀਂ ਖੋਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਨਹੀਂ ਗੰਦਗੀ ਨੂੰ ਢਕਣਾ ਪੈਂਦਾ ਜਿਸ ਨੂੰ ਢਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ ਗੰਦਗੀ ਨੂੰ ਢਕਣਾ ਪੈਂਦਾ ਖੋਲਾਂ ਨੂੰ ਢੱਕਣ ਦੀ ਕੀ ਲੋੜ ਹੈ ਇਹ ਸ਼ਾਂ ਦੇ ਲਿਬਾਸ ਹਰ ਕਿਰਾਂ ਐਵੇਂ ਦੀ ਐ ਵਾਖਾ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੋਸ਼ਮ ਨਹੀਂ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਜੋ ਮੈਂ ਢਕਾਂ ਤੈਨੂੰ ਢਕਣ ਦੀ ਲੋੜ ਹੈ ਤੂੰ ਤਿੰਨ ਭਰਾ ਕਤਲ ਕੀਤੇ ਨੇ ਤੂੰ ਆਪਣੀ ਭੈਣ ਜਹਾਂ ਆਰਾ ਉਹਨੂੰ ਗੁੱਤੋਂ ਧਰੋਕੇ ਜੇਲ੍ਹ ਵਿੱਚ ਬੰਦ ਕੀਤਾ ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਤਲਬਾ ਤੜਪਾ ਕੇ ਮਾਰੇ। ਸਰਮਦ ਕਹਿੰਦਾ ਜਹਾਂ ਪਣਾ ਤੂੰ ਕਪੜਿਆਂ ਵਿੱਚ ਵੀ ਨੰਗਾ ਐ ਮੈਂ ਨੰਗਾ ਵੀ ਟਕੇ ਆਇਆ। ਕਪੜਿਆਂ ਵਿੱਚ ਵੀ ਮਨੋਕ ਨੰਗਾ ਐ। ਨੰਗਾ ਦੋਜਕ ਚਾਲਿਆ ਤਾਂ ਦਿਸੇ ਖਰਾ ਡਰਾਮਣਾ। नंगे भी डके हुए ने गुरु अर्जन देव जी महाराज कहने से नंगे नंग भावे नंगे ने डके बुखे लख ना बुखे थानो बुखे दिखाई फिर भी रजे हुए ने से नंगे ने नंग बुखे लख ना बुखे आ ਦੁਖੇ ਕੋੜ ਨਾ ਦੁਖ ਨਾਨਕ ਪਰੀ ਬਖੰਦੋ ਸੁਭਦਿਸ਼ਟ ਬਾਵੇਂ ਤੁਹਾਨੂੰ ਕਰੋੜਾਂ ਤਰ੍ਹਾਂ ਦੇ ਦੁਖ ਇਨਾਂ ਕੋਲ ਦਿਖਾਈ ਦੇਣ ਫਿਰ ਵੀ ਦੁਖੀ ਨਹੀਂ ਨੇ ਬਾਵੇਂ ਤੁਹਾਨੂੰ ਕੰਗਾਲ ਦਿਖਾਈ ਦੇਣ ਫਿਰ ਵੀ ਨਹੀਂ ਨੇ ਬਾਵੇਂ ਤੁਹਾਨੂੰ ਕਮਜ਼ੋਰ ਦਿਖਾਈ ਦੇਣ ਫਿਰ ਵੀ ਨਹੀਂ ਨੇ ਕਮਜ਼ੋਰ ਇਸੇ ਸ਼ਲੋਕ ਦੇ ਥੱਲੇ ਦੂਸਰਾ ਸ਼ਲੋਕ ਹੈ ਜੇ ਕਿਦਰੇ ਲੜੀਵਾਰ ਗਣ ਗੁਰੂਗਰੰਤ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕੀਤਾ ਹੋਏ ਜ਼ਰੂਰ ਇਹ ਬੰਤੀਆਂ ਸਾਹਮਣੇ ਆਈਆਂ ਹੋਣਗੀਆਂ ਸਾਇਬ ਕੇ ਸੁਖ ਸਮੋਹਾ ਭੋਗ ਸਾਰੇ ਪਦਾਰਥ ਕੋਲ ਹੋਵਨ ਅੱਖਾਂ ਨੂੰ ਵੇਖਣ ਵਾਸਤੇ ਹਰ ਤਰ੍ਹਾਂ ਦਾ ਮਨੋਰੰਜਨ ਰੰਗ ਰੂਪ ਕਰਦੇ ਛੋਵੇ ਸੋਣ ਨੂੰ ਵਾਸਤੇ ਹਰ ਤਰ੍ਹਾਂ ਦਾ ਗੀਤ ਸੰਗੀਤ ਨਾਦ ਹੋਵੇ ਖਾਣ ਵਾਸਤੇ ਹਰ ਤਰ੍ਹਾਂ ਦੇ ਪਦਾਰਥ ਰਸਦਾਇਕ ਮੌਜੂਦ ਹੋਵਨ ਸਪਰਸ਼ ਕਰਨ ਵਾਸਤੇ ਤੇ ਸੁਗੰਧੀ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਰਹੰ ਤਰ੍ਹਾਂ ਤਰ੍ਹਾਂ ਦੇ ਅਤਰ ਸੰਤ ਮੌਜੂਦ ਹੋਣ ਸਭ ਇਹਨ ਸਾਰੇ ਇੰਦਰੀਆਂ ਦੇ ਭੋਗ ਮੌਜੂਦ ਹੋਵਨ ਪਤਾ ਇੰਦਰਕਿਸ਼ ਨੂੰ ਕਹਿੰਦੇ ਨੇ ਇੰਦਰ ਉਸ ਨੂੰ ਕਹਿੰਦੇ ਨੇ ਜਿਹਦੇ ਕੋਲ ਸਾਰੇ ਇੰਦਰੀਆਂ ਦਾ ਰਸ ਮੌਜੂਦ ਹੈ ਉਹਦੇ ਚ ਜੀ ਰਿਹਾ ਹੈ ਇੰਦਰ ਵੇਖਣ ਵਾਸਤੇ ਸਭ ਕੁਝ ਹੈ ਅੱਖਾਂ ਦਾ ਰਸ ਮੌਜੂਦ ਹੈ ਸੁਣਨ ਵਾਸਤੇ ਵੀ ਸਭ ਕੁਝ ਹੈ ਕੰਨਾਂ ਦਾ ਰਸ ਵੀ ਮੌਜੂਦ ਹੈ ਰਸਨਾ ਦੇ ਰਸ ਵਾਸਤੇ ਵੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਹੈਗੇ ਨੇ ਸਪਰਸ਼ ਕਰਨ ਵਾਸਤੇ ਵੀ ਹੈ ਸੁਗੰਧੀ ਵੀ ਹੈ ਜੋ ਇਹਨਾਂ ਪੰਜ ਇੰਦਰੀਆਂ ਦੇ ਪੰਜ ਰਸਾਂ ਵਿੱਚ ਡੁੱਬੇ ਆਇਆ ਤੇ ਜਿਹਦੇ ਕੋਲੇ ਬਹੁਤੇ ਨੇ ਉਹਨੂੰ ਕਹਿੰਦੇ ਨੇ ਇੰਦਰ ਇਹ ਤੇ ਇੰਦਰ ਕਿ ਪ੍ਰਮਾਤਮਾ ਕਿਸ ਨੂੰ ਮਿਲਦਾ ਹੈ ਇੰਦਰ ਜੀਤ ਜੋ ਇੰਦਰੀਆਂ ਨੂੰ ਜਿੱਤ ਲੈਂਦਾ ਹੈ ਜਿਹੜੀ ਗਲਤ ਸੀ ਸਿੱਧੇ ਨਾ ਸਮਝੀ ਉਹਨੂੰ ਕਹਾੜੀਆਂ ਬਣਾ ਕੇ ਸਮਝਾਇਆ ਗਿਆ ਉਹਨੂੰ ਪੁਰਾਣ ਕਹਿੰਦੇ ਨੇ ਪੁਰਾਣ ਦੇ ਵਿੱਚ ਇਤਿਹਾਸ ਐ ਮਿੱਥ ਕੇ ਗੱਲ ਕਹਿਣੀ ਤਾਂ ਕਿ ਅਗਲੇ ਨੂੰ ਅਸਲੀਅਤ ਦਾ ਬਧਾ ਚਲੇ ਪੰਜਾਬੀ ਵਿੱਚ ਕਹਿੰਦੇ ਰਮਜ਼ ਦੇ ਚਹਿਣੀ ਗੱਲ ਜਿਵੇਂ ਪ੍ਰਕਿਰਤੀ ਬੜੇ ਸੋਹਣੇ ਸੋਹਣੇ ਫਲ ਸਾਨੂੰ ਛਿਲਕਿਆਂ ਦੇ ਚਲਬੇਟ ਕੇ ਦਿੰਦੀ ਹੈ ਕੇਲੇ ਦੇ ਛਿਲਕੇ ਸੰਤਰੇ ਦੇ ਉਤੇ ਛਿਲਕੇ ਨੇ ਖਰੋਟ ਹੈ ਬਦਾਮ ਹੈ ਸਭ ਛਿਲਕਿਆਂ ਦੇ ਚ ਪ੍ਰਗਟਿਤ ਸਨ ਉਹ ਦਿੰਦੀ ਹੈ ਛਿਲਕੇ ਇੱਕ ਪਾਸੇ ਕਰਕੇ ਵਿੱਚੋਂ ਗਿਰੀ ਕਰਨੀ ਪੈਂਦੀ ਹੈ ਮਹਾਪੁਰਸ਼ ਰਮਜ ਦੇਜ ਗੱਲ ਕਰਦੇ ਨੇ ਰਮਜ ਦੇਜ ਰਮਜ ਨੂੰ ਉਘੇੜ ਕੇ ਵਿੱਚੋਂ ਤਤ ਕੱਢਣਾ ਪੈਂਦਾ ਹੈ ਅਗਰ ਤਤ ਕੱਢਣ ਦੀ ਜਾਤ ਨਾ ਹੋਵੇ ਤਾਂ ਯਕੀਨ ਜਾਣੋ ਫਿਰ ਮਹਾਪੁਰਸ਼ਾਂ ਦੀ ਗੱਲ ਪੱਲੇ ਪੈਂਦੀ ਨਹੀਂ ਜਿਹੜੇ ਨੂੰ ਇੱਕ ਪਾਸੇ ਕਰਨ ਦੀ ਜਾਂਚ ਨਾ ਹੋਵੇ ਇਹਦੇ ਤੇ ਮੈਂ ਇੱਕ ਜ਼ਾਤੀ ਘਟਨਾ ਤੁਹਾਨੂੰ ਸਰਵਨ ਕਰਾ ਦੇਆ ਸੁਭਾਵਕ ਸਾਹਮਣੇ ਆ ਗਈ ਹੈ ਕੋਈ ਪਛੀ 30 ਸਾਲ ਪੁਰਾਣੀ ਗੱਲ ਮੈਂ ਬੈਂਕ ਆਉਟ ਗਿਆ ਉੱਥੋਂ ਦੀ ਸੰਗਤ ਨੇ ਬੁਲਾਇਆ THAILAND ਰਾਤ ਦੇ 12:30 ਬਲਿੰਨ ਪਹੁੰਚੇ ਸੱਜਣ ਮੈਨੂੰ ਲੈ ਕੇ ਗਏ ਗੁਰਦੁਆਰੇ ਭਾਈ ਸਾਹਿਬ ਵੀ ਨਾਲ ਸਨ ਪ੍ਰਬੰਧਕ ਸੱਜਣ ਤੇ ਕਹਿਣ ਦੇ ਗੈਨੇ ਜੀ ਲੰਗਰ ਤੁਹਾਡੇ ਵਾਸਤੇ ਰੱਖਿਆ ਹੋਇਆ ਹੈ। ਇਹ ਛਕ ਲਓ ਮੈਂ ਕਹੋਂ ਤੇ ਮੈਂ ਛਕਣਾ ਨਹੀਂ 2 ਵਜ ਗਏ ਸਨ। ਇਹ ਰਪੋਰਟ ਤੋਂ ਪੌਲੀਆਂ ਗੁਰਦੁਆਰੇ ਆਉਂਦੇ ਆ। ਮੈਂ ਕਹੋਂ ਮੈਨੂੰ ਲੋੜ ਨਹੀਂ ਥੋੜਾ ਬਹੁਤ ਮੈਲੇ ਲਿਆ ਸੀ। ਭਾਈ ਅਰਜਨ ਸਿੰਘ ਕਿਸ਼ੂਕੰਦਨ ਕਾਣਾ ਸਾਹ ਉਹਦੇ ਝੈੜ ਗੰਥੀ ਸਨ। ਉਥੇ ਕਾਫੀ ਚਿਰ ਰਹੇ ਨੇ ਹੁਣ ਨਹੀਂ ਰਹੇ। ਮੈਨੂੰ ਕਹਿਣ ਲੱਗੇ ਮਸਕੀਨ ਜੀ ਜੇ ਚਲੋ ਭੋਜਨ ਨਹੀਂ ਚਖਣਾ ਫਲ ਚਖ ਲੋ ਮੇਰੇ ਕੋਲ ਫਲ ਰੱਖੇ ਛੋਟੇ ਛੋਟੇ ਬੈਂਗਣ ਦੀ ਤਰ੍ਹਾਂ ਤੇ ਮੈਂ ਅੰਦਰੋਂ ਸੋਚਾਈ ਤੇ ਬੈਂਗਣਾ ਨੂੰ ਵੀ ਫਲ ਕਹਿੰਦੇ ਨੇ ਚੰਗਾ ਦੇਸ਼ ਹੈ ਇਹ ਚੰਗਾ ਮੁਲਕ ਹੈ ਸਾਡੇ ਪਾਸੇ ਤੇ ਸਬਜ਼ੀ ਕਹਿੰਦੇ ਨੇ ਤੇ ਸਬਜ਼ੀ ਹੈ

ਮੈਨੂੰ ਕਹਿੰਦੇ ਕਿ ਬੈਂਗਲ ਨਹੀਂ ਹੈ ਇਹ ਬੈਂਗਣਾ ਦੀ ਤਰ੍ਹਾਂ ਦਿਖਾਈ ਦੇਂਦੇ ਨੇ ਮੰਗਣੂ ਕਹਿੰਿਆ ਸੀ ਸੁਣੋ ਇਹ THAILAND ਦਾ ਸਭ ਤੋਂ ਸ਼ਰਮੌਰ ਫਲ ਹੈ ਮਿੱਠਾ ਫਲ ਹੈ ਸਵਾਦਲੀ ਫਲ ਹੈ ਮੈਂ ਕਾਛਾ ਪਰ ਖਾਂਦੇ ਆ ਤੇ ਜੋ ਚੁੱਕ ਕੇ ਮੈਂ ਮੋਜ ਪਾੜ ਲਿਆ ਕਹਿੰਦੇ ਨੇ ਇਹਦਾ ਛਿਲਕਾ ਪਰੇ ਕਰੀਦਾ ਉਨਾ ਇਸ ਤਰ੍ਹਾਂ ਦਵਾਕੇ ਤੋੜਿਆ ਮੋਟਾ ਛਿਲਕਾ ਬੜਾ ਬਾਹਰ ਆਇਆ ਇੱਕ ਪਾਸੇ ਹੋਇਆ ਵਿੱਚੋਂ ਪੂਰੀ ਜਿੜੀ ਨਿਕਲੀ ਬੜੀ ਸਵਾਦਲੀ ਬੜੀ ਮਿੱਠੀ ਹੁਣ ਜੇ ਮੈਨੂੰ ਅਸਲੀਅਤ ਦਾ ਨਾਂ ਪਤਾ ਹੁੰਦਾ ਤੇ ਮੈਂ ਉਂਝ ਮੋਚ ਪਾਣਾ ਸੀ ਨਾ ਤੇ ਜਦ ਬੇਸਵਾਦੀ ਲੱਗਦਾ ਤੇ ਸੁੱਟਣਾ ਸੀ ਮਹਾਪੁਰਸ਼ਾਂ ਦੀ ਗੱਲ ઋષਿ ਮੁਨੀਆਂ ਨੇ ਜੋ ਪੁਰਾਣਾ ਵਿੱਚ ਕਿਹਾ ਹੈ ਰਮਸ ਵਿੱਚ ਕਿਹਾ ਹੈ ਰਮਜ਼ ਨੂੰ ਖੋਲਣ ਦੀ ਜਾਂਚ ਜੇ ਨਾ ਹੋਵੇ ਤੋ ਪੱਲੇ ਕੁਝ ਵੀ ਨਹੀਂ ਪੈਂਦਾ ਚਲੋ ਇਸ ਤਰ੍ਹਾਂ ਦਾ ਇੱਕ ਸ਼ਲੋਕ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਆ ਬਿਲਕੁਲ ਗੱਲ ਸਪਸ਼ਟ ਹੋ ਜਾਏਗੀ ਸਾਫ ਹੋ ਜਾਏਗੀ ਬਾਬਾ ਫਰੀਦ ਕਹਿੰਦੇ ਨੇ ਫਰੀਦ ਦਾ ਰਤਿ ਰਤ ਨਾ ਨਿਕਲੇ ਜੇ ਤਨ ਝੀਰੇ ਕੋਏ ਜੋ ਸ਼ਹਿ ਰਤ ਆਪਣੇ ਤਿੰਨ ਤਨ ਰਤ ਨਾ ਹੋਏ ਰਤ ਕਹਿੰਦੇ ਨੇ ਲਹੂ ਨੂੰ ਤੇ ਰਤ ਕਹਿੰਦੇ ਨੇ ਪ੍ਰੇਮ ਨੂੰ ਬੇਦੇ ਮਨ ਦੇ ਤੇ ਲੰਚਕਾ ਮਾਤਰ ਵੀ ਰਤ ਨਹੀਂ ਹੈ ਰਤ ਕਹਿੰਦੇ ਨੇ ਪ੍ਰੇਮ ਨੂੰ ਇਹਦੇ ਤਨ ਦੇ ਚਰਾ ਤਾਂ ਨਹੀਂ ਹੈ ਰਤ ਕਹਿੰਦੇ ਨੇ ਲਹੂ ਨੂੰ ਇਕ ਗਤੀ ਦਿਨ ਇਕਲਤੀ ਕੇ ਗੁਰੂ ਗੋਬਿੰਦ ਸਿੰਘ ਜੀ ਮਾਰਗਸ਼ਰ ਰਤੀ ਇੱਕ ਛੋਟਾ ਜਿਹਾ ਫਲ ਹੁੰਦਾ ਹੈ ਔਰ ਇਹ ਹਿਮਾਚਲ ਪ੍ਰਦੇਸ਼ ਜੰਮੂ ਦੇ ਇਲਾਕੇ ਵਿੱਚ ਬਹੁਤ ਸਾਰਾ ਹੈ ਛੋਟਾ ਜਿਹਾ ਬੂਟਾ ਹੁੰਦਾ ਹੈ ਇੱਕ ਇੱਕ ਬੂਟੇ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਲੱਗਦੀਆਂ ਨੇ ਕਿੰਨੇ ਬਾਤ ਦੇ ਪੈਮਾਨੇ ਤੋਲਣ ਦੇ ਪੈਮਾਨੇ ਰਤੀ ਤੋਂ ਬਣੇ ਤੇ ਪਤਾ ਹੈ ਵਕਤ ਨਾਪਣ ਦਾ ਢੰਗ ਦਮਾ ਤੋਂ ਬਣੇ ਸਵਾਸਾਂ ਤੋਂ ਬਣੇ ਇੱਕ ਦਮ ਜੋ ਮੈਂ ਲਿਆ ਇਹਦੇ ਜਿੰਨਾ ਸਮਾਂ ਲੱਗਦਾ ਨਾ ਇਸੇ ਦੇ ਸਾਹਮਣ ਲ ਬਿਸਵੇ ਚਸੀਆਂ ਘੜੀਆਂ ਫਿਰ ਪਹਿਰਣ ਇਸੇ ਦੇ ਸਾਹਮਣ ਸੈਕਿੰਡ ਮਿੰਟ ਗੰਢ ਸਮੇਂ ਨੂੰ ਨਾਪਣ ਦਾ ਪੈਮਾਨਾ ਦਮ ਤੋਂਣਨ ਦਾ ਪੈਮਾਨਾ ਰਤੀਆਂ ਤੋਂ ਚੱਲਿਆ ਇੱਕ ਹਜ਼ਾਰ ਰਤੀਆਂ ਉਹਨ ਸਾਰਿਆਂ ਦਾ ਵਜ਼ਨ ਇੱਕੋ ਹੀ ਹੁੰਦਾ ਹੈ ਵੱਧ ਘੱਟ ਨਹੀਂ ਹੁੰਦੀਆਂ ਅਗਰ ਇੱਕ ਦਰਾਖਤ ਨੂੰ 100 ਫਲ ਲੱਗੇ ਨੇ ਚਲੋ ਐਪਲ ਲੱਗੇ ਨੇ ਸੇਬ ਲੱਗੇ ਨੇ ਵਜ਼ਨ ਇੱਕ ਨਹੀਂ ਹੋਵੇਗਾ ਰੰਗ ਰੂਪ ਵੀ ਇੱਕ ਨਹੀਂ ਹੋਵੇਗਾ ਸਵਾਦ ਵੀ ਇੱਕ ਨਹੀਂ ਹੋਵੇਗਾ ਇਹ ਕਿੰਨਾ ਇੱਕ ਦਰਖਤ ਨੂੰ ਹਜ਼ਾਰਾਂ ਵਤਿਆ ਲੱਗਦੀਆਂ ਨੇ ਵਜਨ ਇੱਕੋ ਹੀ ਹੁੰਦਾ ਸਾਰਿਆਂ ਦਾ ਰੰਗ ਵੀ ਇੱਕੋ ਹੁੰਦਾ ਲਾਲ ਸੋਹਣ ਲਾਲ ਹੈ ਤੇ ਲਾਲ ਰੰਗ ਨੂੰ ਰੱਤਾ ਰੰਗ ਕਹਿੰਦੇ ਨੇ ਰਤ ਰਤ ਲਹੂ ਰਤ ਲਾਲ ਇਹ ਕਰਤੀ ਬਿੰਨ ਇਹ ਕਰਤੀ ਕੇ ਰਤੀ ਪ੍ਰੇਮ ਰਤੀ ਦੇ ਅਰਥ ਪ੍ਰੇਮ ਰਤੀ ਦੇ ਅਰਥ ਉਹ ਰਤੀ ਤੋਲਣ ਵਾਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਇੱਕ ਦੇ ਰਤ ਤੋਂ ਬਿਨਾ ਇੱਕ ਦੇ ਪ੍ਰੇਮ ਤੋਂ ਬਿਨਾ ਮਨੁੱਖ ਇੰਜ ਹੈ ਜਿਵੇਂ ਇੱਕ ਰਤੀ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਰਤੀ ਰਤ ਨਾ ਨਿਕਲੇ ਜੇ ਤਨ ਛੀਰੇ ਕੋਈ ਰਤੀ ਮਾਤਰ ਰਤ ਮੇਰਾ ਤਨ ਕੋਈ ਚੀਰੇ ਨਹੀਂ ਨਿਕਲੇਗਾ ਲਹੂ ਨਹੀਂ ਨਿਕਲੇਗਾ ਕਿਉਂ ਤੁਹਾਡੇ ਤਨ ਦੇ ਚਰਤ ਨਹੀਂ ਨਿਕਲੇਗੀ ਕਿਉਂ ਤਾਂ ਬਾਬਾ ਫਰੀਦ ਦੱਸਦੇ ਨੇ ਜੋ ਸ਼ਹਿ ਰੱਤੇ ਆਪਨੇ ਤਿਨ ਤਨ ਰਤ ਨਾ ਹੋਏ ਜੋ ਖੁਦਾ ਦੇ ਰੰਗ ਦੇ ਚਰਤੇ ਹੁੰਦੇ ਨੇ ਉਹਨਾਂ ਦੇ ਅੰਦਰ ਰਤ ਨਹੀਂ ਆਉਂਦੀ ਹੁਣ ਉਹ ਬਾਬਾ ਫਰੀਦ ਰਮਜ਼ ਦੇ ਜੀ ਗੱਲ ਪਏ ਕਰਦੇ ਨੇ ਰਮਜ਼ ਦੇ ਤੇ ਜੇ ਰਮਜ਼ ਖੋਲਣ ਦੀ ਜਾਂਚ ਨਾ ਆਈ ਤੋ ਬਾਬੇ ਫਰੀਦ ਦਾ ਇਹ ਸ਼ਲੋਕ ਮਨੁੱਖ ਦੀ ਦੁਨੀਆ 'ਚ ਗੁਮਨਾਮ ਰਹਿ ਜਾਏਗਾ ਕੁਝ ਵੀ ਨਹੀਂ ਫੇਵੀ ਮਰਜ਼ ਕਰਦੇ ਹਾਂ ਗੁਰੂ ਨਾਨਕ ਗੁਰਵਰਜਨ ਦੇਵ ਜੀ ਮਹਾਰਾਜ ਦੇ ਬਹੁਤ ਸਾਰੇ ਬੋਲ ਇਸ ਤਰ੍ਹਾਂ ਦੇ ਨੇ ਰਮਜ਼ ਭਰੇ ਨੇ ਜਿਵੇਂ ਪਉਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਸ ਰਮਜ਼ ਨੂੰ ਭਾਈ ਗੁਰਦਾਸ ਨੇ ਖੋਲੇ ਹੈ। ਇਸ ਸਬਜੈਕਟ ਕਿਸੇ ਰੂਪ ਵਿੱਚ ਤੁਹਾਡੇ ਸਾਹਮਣੇ ਰੱਖਾਂਗਾ ਕਿ ਰਮਜ਼ ਨਹੀਂ ਖੋਲੀ ਗਈ ਅਰਥਾਂ ਦਾ ਅਨਰਥ ਹੋ ਜਾਏਗਾ। ਇਸ ਰਮਜ਼ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਥੱਲੇ ਖੋਲੇ ਹੈ ਕਿ ਕਿਦਰੇ ਇਹ ਨਾ ਸਮਝ ਲੋ ਕਿ ਫਰੀਦ ਇਹ ਕਹੈ ਰਹੇ ਨੇ ਮੇਰੇ ਤਨ ਦੇ ਚ ਲਹੂ ਨਹੀਂ। ਫਰੀਦ ਇਹ ਨਹੀਂ ਕਹਿ ਰਹੇ। ਫਿਰ ਫਰੀਦ ਕੀ ਕਹਿ ਰਹੇ ਨੇ? ਇਸੇ ਸ਼ਲੋਕ ਦੇ ਥੱਲੇ ਸ਼ਲੋਕ ਹੈ ਮੱਲਾਤੀ ਜਾ ਗੁਰੂ ਅਮਰਦਾਸ ਜੀ ਦਾ ਫਰੀਦਾ ਇਹ ਤਨ ਸਬੂਰਤ ਹੈ ਰਤ ਬਿਨ ਤਨ ਨ ਹੋਏ ਫਰੀਦ ਤਨ ਤੇ ਸਾਰਾ ਲਹੂ ਹੈ ਲਹੂ ਤੋਂ ਬਿਨਾ ਤਨ ਹੋ ਨਹੀਂ ਸਕਦਾ ਕੋ ਨਹੀਂ ਸਕਦਾ ਫਰੀਦਾ ਇਹ ਤਨ ਸਬੂਰਤ ਹੈ ਕਵਾਚ ਬੰਨੇ ਤਨ ਨਾ ਹੋਏ ਜੋ ਸੋ ਰਤੇ ਆਪਣੇ ਤਨ ਤਨ ਲੋਭ ਰਤ ਨਾ ਹੋਏ ਜਿਹੜੇ ਖੁਦਾ ਦੇ ਰੰਗ ਦੇ ਚ ਰਤੇ ਹੋਏ ਹੁੰਦੇ ਨੇ ਉਹਨਾਂ ਦੇ ਅੰਦਰ ਲੋਭ ਦੀ ਰਤ ਨਹੀਂ ਆਉਂਦੀ ਲੋਭ ਮੰਦ ਚੋਂਦਾ ਕੰਨ ਲੋੜਾਂ ਦੀ ਪੂਰਤੀ ਹੋ ਸਕਦੀ ਲੋਭ ਦੀ ਪੂਰਤੀ ਨਹੀਂ ਆਉਂਦੀ पूर्ति करना सहज है लेकिन पूर्ति हो सकती है एक उदाहरण दे दे खुलासा किसी वक्त फिर जैसे बंदे नुख लगी है सहज है। रोटी खा रहे है, खाना भी सहज है ਸਹਿਜ ਦੇ ਅਖਰੀ ਅਰਥ ਨੇ ਸਵੈਮ ਤੋਂ ਜਨਮਿਆ ਆਪਣੇ ਵਿੱਚੋਂ ਜੋ ਪੈਦਾ ਹੋਇਆ ਹੈ ਸਵੈਮ ਤੋਂ ਜੋ ਜਨਮੇ ਸਹਿਜ ਭੁੱਖ ਅੰਦਰੋਂ ਪੈਦਾ ਹੋਈ ਏ ਸਹਿਜ ਹੁਣ ਭੋਜਨ ਖਾ ਰਿਹਾ ਏ ਸਹਿਜ ਇਹ ਖਾਣਾ ਵੀ ਸਹਿਜ ਭੁੱਖ ਮਿਟ ਗਈ ਏ ਤੇ ਹੁਣ ਖਾ ਰਿਹਾ ਏ ਇਹ ਖਾਣਾ ਸਹਿਜ ਨਹੀਂ ਏ ਅਸਹਿਜ ਏ ਇਹ ਹੁਣ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ ਤੰਦਰੁਸਤੀ ਨਹੀਂ ਇਤਮਾਨਾਈ ਨਹੀਂ ਹੁਣ ਇੱਕ ਇੱਕ ਬੁਰਕੀ ਜ਼ਹਿਰ ਹੋਵੇਗੀ ਅਮਰਤ ਨਹੀਂ ਕਿਉਂਕਿ ਭੁੱਖ ਨਹੀਂ ਇਤਕਾਰ ਹੈ ਭੋਜਨ ਵਿੱਚ ਕਿਸਥਾਂ ਤੇ ਰੁਕਣਾ ਇਹਨੂੰ ਗਿਆਨ ਕਹਿੰਦੇ ਨੇ ਪਦਾਰਥਾਂ ਵਿੱਚ ਕਿੱਥੇ ਰੁਕਣਾ ਇਹਨੂੰ ਸਬਰ ਸੰਤੋਖ ਕਹਿੰਦੇ ਨੇ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਲੋਭ ਦੀ ਨਹੀਂ ਆਉਂਦੀ ਅਜੇ ਤੱਕ ਨਹੀਂ ਹੋਈ ਪਤਾ ਹੈ ਲੋਭੀ ਦੀ ਨਿਗਾਹ ਕਿਸਤੇ ਹੁੰਦੀ ਹੈ ਜੋ ਨਹੀਂ ਹੈ ਕੋ ਨਹੀਂ ਹੈ ਉਸ ਤੇ ਅਗਰ ਉਹ ਵੀ ਹੋ ਜਾਏ ਕੋਲ ਤਾਂ ਫਿਰ ਵੀ ਨਿਗਾਹ ਉਥੇ ਚਲੀ ਜਾਂਦੀ ਜੋ ਹੁਣ ਵੀ ਨਹੀਂ ਹੈ ਜੋ ਹੁਣ ਵੀ ਨਹੀਂ ਹੈ ਤੇ ਜੇ ਉਹ ਵੀ ਹੋ ਜਾਏ ਤਾਂ ਫਿਰ ਵੀ ਨਿਗਾਹ ਉਥੇ ਚਲੀ ਜਾਂਦੀ ਜੋ ਹੁਣ ਵੀ ਨਹੀਂ ਹੈ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ ਸਭ ਕੁਝ ਤੇ ਹੁੰਦਾ ਨਹੀਂ ਇਸ ਵਾਸਤੇ ਲੋਭੀ ਕਦੀ ਸ਼ਾਂਤ ਨਹੀਂ ਹੁੰਦਾ ਲੋਭੀ ਕਦੀ ਤ੍ਰਿਪਤ ਨਹੀਂ ਹੁੰਦਾ ਲੋਭੀ ਕਦੀ ਧਾਰਮਿਕ ਨਹੀਂ ਹੁੰਦਾ ਗੁਲਵਾਨੀ ਕਹਿੰਦੀ ਹੈ ਲੋਭੀ ਪਾਪੀ ਹੁੰਦਾ ਹੈ ਦੁਨੀਆਂ ਵਿੱਚ ਐਸੇ ਵੀ ਹੋਏ ਨੇ ਜੋ ਅੰਦਰੋਂ ਮਾਲਾ ਮਾਲ ਸੰਬਾਰੋਂ ਕੰਗਾਲ ਸੰਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੇ ਨੰਗੇ ਨੈ ਨੰਗ ਭੁਖੇ ਲਖਣਾ ਭੁਖਿਆ ਦੁਖੇ ਕੋੜਣਾ ਦੁਖ ਨਾਨਿਕ ਪਿਰੇ ਤਖੰਡੋ ਸੁਭਿਦਿ ਪਾਵੇਂ ਨੰਗੇ ਸੰ ਫਿਰ ਵੀ ਨੰਗੇ ਨਹੀਂ ਪਾਵੇਂ ਦੁਖੀ ਸੰ ਫਿਰ ਵੀ ਦੁਖੀ ਨਹੀਂ ਨੇ ਪਾਵੇਂ ਮੁਫਲਿਸ ਸੰ ਫਿਰ ਵੀ ਮੁਫਲਿਸ ਨਹੀਂ ਹੋ ਸ਼ੈਨ ਸ਼ਾਹਾਂ ਦੇ ਸ਼ੈਨ ਸ਼ਾਹ ਕਿਉਂਕਿ ਜਿਸ ਨੂੰ ਬਖਸ਼ੇ ਸ਼ਿਰਸ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ